ਸੰਗਾਤ ਸੰਤ ਜਲ ਦੁੱਧ ਨਿਆਈ ਰੀਤ ਅਬ ਦੁੱਧ ਆਂਚ ਨਹੀਂ ਮਨ ਐਸੀ ਹੀ ਪ੍ਰੀਤ ਹਰੇ ਅਬ ਉਰ ਗਿਓ ਅਲ ਕੰਮਲੇ ਵਾਸਨ ਮਾਹੇ ਮਗਨ ਇਕ ਖਿਨ ਭੀ ਨਾਹੀ ਟਰੈ ਖਿਨ ਨਾਹੀ ਟਰੀਐ ਪ੍ਰੀਤ ਹਰੀਐ ਜੀਂਗਾਰ ਹਬ ਰਸ ਅਰਪੀਐ ਜਹ ਦੂਖ ਸੁਣੀਐ ਜਮ ਪੰਥ ਭਣੀਐ ਤਹਿ ਸਾਧ ਸੰਗ ਨ ਡਰਪੀਐ ਕਾਰ ਕੀਰਤ ਗੋਵਿੰਦ ਗੁਣੀਐ ਸਗਲ ਅਪਰਾਸਤ ਦੁਖ ਹਰੀ ਕਹੋ ਨਾਨਕ ਸੰਤ ਗੋਵਿੰਦ ਹਰਿ ਕੇ ਮਨ ਹਰ ਸਿਉ ਨੇਹੋ ਕਰੇ ਹੋ ਐਸੀ ਮਨਪ੍ਰੀਤ ਹਰੀ ਜੈਸੀ ਮਛਲੀ ਨੀਰ ਇਕ ਖਿੰਨ ਭੀ ਨਾ ਧੀਰੇ ਮਨ ਐਸਾ ਨੇਹੋ ਕਰੇ ਹੋ ਜੈਸੀ ਚਾਤ੍ਰਿਕ ਪਿਆਸ ਖਿੰਨ ਖਿੰਨ ਬੂੰਦ ਚਵੈ ਬਰਸ ਸੁਹਾਵੇ ਮੇਹੋ ਹਰ ਪ੍ਰੀਤ ਕਰੀਜੈ ਏਹੋ ਮਨ ਦੀਜੈ ਹੱਤ ਲਾਈਐ ਚਿਤ ਮਰਾਰੀ ਮਾਨ ਨਾ ਕੀਜੈ ਸਰਨ ਪਰੀਜੈ ਦਰਸ਼ਨ ਕੋ ਬਲੇ ਹਾਰੀ ਗੁਰ ਸੋ ਪਰਸੰਨੇ ਮਿਲ ਨਾ ਹਵ ਸੁੰਨੇ ਧਨ ਦੇਨ ਦੀ ਸਾਚ ਸੁਨੇਹਾ ਕਹੋ ਨਾਨਕ ਸੰਤ ਅਨੰਤ ਠਾਕੁਰ ਕੇ ਹਰਿ ਸਿਉ ਕੀਜੈ ਨੇਹਾ ਮਾਨਿਆ ਸਾਨੇਹੁ ਕਰੀਹੁ ਚਕਵੀ ਸੂਰਸਨੇਹੁ ਚਿਤਵੈ ਆਸ ਘਣੀ ਕਦ ਦਿਨੀ ਅਰ ਦੇਖੀਐ ਕੋਕਲ ਅੰਬ ਪ੍ਰੀਤ ਚਵੈ ਸੁਹਾਵੀਆ ਮਨ ਹਰ ਰੰਗ ਕੀਜੀਐ ਹਰ ਪ੍ਰੀਤ ਕਰੀਜੈ ਮਾਨ ਨਾ ਕੀਜੈ ਇਕ ਰਾਤੀ ਕੇ ਹਬ ਪਹੁੰਨਿਆ ਅਬ ਕਿਆ ਰੰਗ ਲਾਇਉ ਮੋਹਰ ਚਾਯਉ ਨਾਗੇ ਆਵਣ ਜਾਵਣਿਆ ਤੇਰੇ ਸਾਧੂ ਸ਼ਰਮੀ ਪੜੀਐ ਚਰਨੀ ਅਬ ਟੂਟਸ ਮੋਹ ਜੋ ਕੀਤੀ ਐ ਕਹੋ ਨਾਨਕ ਸੰਤ ਦਿਆਲ ਪੁਰਖ ਕੇ ਮਨ ਹਰ ਲਾਏ ਪ੍ਰੀਤ ਕਬ ਦਿਨੀ ਅਰ ਦੇਖੀ ਐ ਨਿਸਕਰੰਕ ਜੈਸੇ ਨਾਦ ਸੁਨ ਸਰਵਣੀ ਹਿਓ ਡਿਵੈ ਮਨ ਐਸੀ ਪ੍ਰੀਤ ਕੀਜੈ ਜੈਸੀ ਤਰਨ ਪਧਾਰ ੁਰਜੀ ਪਰਹਿ ਸਿਵੈ ਇਹੋ ਮਨ ਲਾਲ ਦੀਜੈ ਮਨ ਲਾਲ ਲਹਿਦੀ ਜੈ ਭੋਗ ਕਰੀਜੈ ਹਬ ਖੁਸ਼ੀਆਂ ਰੰਗ ਮਾਣੀ ਫਿਰੇ ਆਪਣਾ ਪਾਇਆ ਰੰਗ ਲਾਲ ਬਣਾਇ ਅਤ ਮਿਲਿਓ ਮਿੱਤਰ ਚਰਾਣੀ ਗੁਰthia ਸਾਖੀ ਤਾਂ ਡਿਠਮ ਆਖੀ ਫਿਰ ਜਿਹਾ ਅਵਰਨਾ ਦੀਸੈ ਕਹੋ ਨਾਨਕ ਸੰਤ ਦਿਆਲ ਮੋਹਨ ਕੇ ਮਨ ਹਰ ਚਰਨ ਗਹੀਜੈ ਐਸੀ ਮਨ ਪ੍ਰੀਤ ਕੀਜੈ ਆਸਾ ਮਹੱਲਾ ਪੰਜਵਾਂ ਸਲੋਕ ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਵਗਾਈ ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੀ ਸੰਤ ਜਾਂ ਕੋ ਖੋਜਹਿ ਅਸੰਖ ਮੋਨੀ ਅਨੇਕ ਤਪੇ ਬ੍ਰਹਮੇ ਕੋਟ ਆਰਾਧ ਗਿਆਨੀ ਜਾਪ ਜਪੇ ਜਪ ਤਾਪ ਸੰਜਮ ਕਿਰਿਆ ਪੂਜਾ ਅਨਕ ਸੋਧਨ ਬੰਦਨਾ ਕਰ ਗਵਨ ਬਸਦਾ ਤੀਰਥ ਮੱਜਨ ਮਿਲਨ ਕੋ ਨਿਰੰਜਨਾ ਮਨੁਖ ਬਨ ਤਿਨ ਪਸੂ ਪੰਖੀ ਸਗਲ ਤੁਝਹਿ ਆਰਾਧਤੇ ਦਇਾਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੇ ਕੋਟ ਬਿਸਨ ਅਵਤਾਰ ਸ਼ੰਕਰ ਜਟਾ ਧਾਰ ਚਾਹ ਤੁਜਹਿ ਦਿਆਰ ਮਨ ਤਨ ਰੁਚਿ ਅਪਾਰ ਅਪਾਰ ਅਗੰਗੋਬਿੰਦ ਠਾਕੁਰ ਸਗਲ ਪੂਰਕ ਪ੍ਰਭ ਧਨੀ ਸੁਰਸੇ ਦੇ ਗਣ ਗੰਦਰਬ ਤਿਆਵਹਿ ਜਖ ਕਿਨਰ ਗੁਣ ਭਨੀ ਕੋਟ ਇੰਦਰ ਅਨੇਕ ਦੇਵਾ ਜਪਤ ਸੁਆਮੀ ਜੈ ਜੈਕਾਰ ਅनाथ 나ਥ ਦਇਆਲ ਨਾਨਕ ਸਾਜ ਸੰਗਤ ਮਿਲ ਉਧਾਰ ਕੋਟ ਦੇਵੀ ਜਾ ਕੋ ਸੇਵਹਿ ਲਕਸ਼ਮੀ ਅਨਕ ਭਾਤ ਗੁਪਤ ਪ੍ਰਗਟ ਜਾ ਕੋ ਆਰਾਧਹਿ ਪਾਉਣ ਪਾਣੀ ਦਿਨ ਸਰਾਤ ਨਖੇ ਅਤਰ ਸਸੀ ਅਰ ਸੂਰਤ ਆਵਹਿ ਬਸੁਦ ਗਗਨਾ ਗਾਵੇ ਸਗਲ ਖਾਣੀ ਸਗਲ ਬਾਣੀ ਸਦਾ ਸਦਾ ਤਿਹਾਵੈ ਸਿਮਰਤ ਪ੍ਰਾਨ ਚਤਰ ਬੇਦੈ ਖਟ ਸਾਸਤਰ ਜਾਂ ਕੋ ਜਪਾਤ ਪਤਤ ਪਾਵਨ ਭਗਤ ਵੱਚਲ ਨਾਨਕ ਮਿਲੀਐ ਸੰਗ ਸਾਥ 제티 பிரபு ਜਨਾਈ ਰਸਮਾ ਤੇਤ ਭਣੀ ਅਨਜਾਨਤ ਜੋ ਸੇਵੈ ਤੇਤੀ ਨਹ ਜਾਏ ਗਣੀ ਅਬਗਤ ਅਗੰਤ ਅਥਾਹਾ ਠਾਕੁਰ ਸਗਲ ਮੰਜੇ ਬਾਹਰਾ ਸਰਬ ਜਾਚਕ ਏਕ ਦਾਤਾ ਨਹ ਦੂਰ ਸੰਗੀ ਜਾਹਰਾ ਵਸ ਭਗਤthia ਮਿਲੇ ਜੀਆ ਤਾਂ ਕੀ ਉਪਮਾ ਕਿਤ ਗਣੀ ਇਹੋ দান ਮਾਨ ਨਾਨਕ ਪਾਏ ਸਿਸ ਸਾਡਾ ਹਰ ਧਰ ਚਰਨੀ ਆਸਾ ਮਹੱਲਾ ਪੰਜਵਾਂ ਸਲੋਕ ਉਦਮ ਕਰ ਹੋ ਵਡ ਭਾਗੀ ਹੋ ਸਿਮਰੋ ਹਰ ਹਰ ਰਾਈ ਨਾਨਕ ਜਿਸ ਸਿਮਰਤ ਸਭ ਸੁਖ ਹੋਵਹਿ ਦੁਖ ਦਰਦ ਭ੍ਰਮ ਜਾਈ ਸੰਤ ਨਾਮ ਜਪਤ ਗੋਬਿੰਦ ਨਹਿ ਅਲਸਾਈਐ ਭੇਟਤ ਸਾਧੂ ਸੰਗ ਜਮਪੁਰ ਨਹਿ ਜਾਈਐ ਦੁਖ ਦਰਦ ਨਾ ਭਉ ਬਿਆਪੈ ਨਾਮ ਸਿਮਰਤ ਸਦ ਸੁਖੀ ਸਾਸ ਸਾਸ ਆਰਾਧ ਹਰ ਹਰ ਧਿਆਏ ਸੋ ਪ੍ਰਭ ਮਨ ਮੁਖੀ ਕਿਰਪਾਲ ਦਿਆਲ ਰਸਾਲ ਗੁਣ ਨਿਦ ਕਰ ਦਿਆ ਸੇਵਾਲਾਈ ਹੈ ਨਾਨਕ ਪੈੰਮ ਪੈ ਚਰਨ ਜੰਪੈ ਨਾਮ ਜਪਤ ਗੋਬਿੰਦ ਨਹਿ ਅਲਸਾਈ ਹੈ ਪਾਵਨ ਪਤ ਤਪਨੀਤ ਨਾਮ ਨਿਰੰਜਨਾ ਪਰਮ ਅਧੇਰ ਬਨਾਸ ਗਿਆਨ ਗੁਰ ਅੰਜਨਾ ਗੁਰ ਗਿਆਨ ਅੰਜਨ ਪ੍ਰਭ ਨਿਰੰਜਨ ਜਲ ਤਲ ਮਹੀਅਲ ਪੂਰਿਆ ਇਕ ਨਿਮਖ ਜਾ ਕਹਿ ਰਦਾ ਵਸਿਆ ਮਿਟੇ ਤਿਸਹਿ ਵਸੂਰਿਆ ਅਗਾਦ ਬੋਧ ਸਮਰੱਥ ਸੁਆਮੀ ਸਰਬ ਕਾ ਭਉ ਭੰਜਨਾ ਨਾਨਕ ਪੈ ਅੰਪੈ ਚਰਨ ਜੰਪੈ ਪਾਵਨ ਪਤ ਤਪਨੀਤ ਨਾਮ ਨਿਰੰਜਨਾ ਉਟ ਗਹੀ ਗੋਪਾਲ ਦਿਆਲ ਕਿਰਪਾ ਨਿਧੀ ਮੋਹੇ ਆਸਰ ਤੋ ਚਰਨ ਤੁਮਾਰੀ ਸਰਨ ਸਿਧੇ ਹਰ ਚਰਨ ਕਾਰਨ ਕਰਨ ਸਵਾਮੀ ਪਤਤ ਉਧਰਨ ਹਰ ਹਰੀ ਸਾਗਰ ਸੰਸਾਰ ਭਵ ਉਤਾਰ ਨਾਮ ਸਿਮਰਤ ਬਹੁ ਤਰੀ ਆਦ ਅੰਤ ਬੇਅੰਤ ਖੋਜਹਿ ਸੁਣੀ ਉਧਰਨ ਸੰਤ ਸੰਗ ਵਿਦੇ ਨਾਨਕ ਪੈੰਪੈ ਚਰਨ ਜੰਪੈ ਪੋਟ ਗਹੀ ਗੋਪਾਲ ਦਿਆਲ ਕਿਰਪਾ ਨਿਦੇ ਭਗਤ ਵੱਚਲ ਹਰ ਬਿਰਦ ਆਪ ਬਨਾਇਆ ਜਹ ਜਹ ਸੰਤ ਆਰਾਧ ਹੈ ਤਹ ਤਹ ਪ੍ਰਗਟਾਇਆ ਪ੍ਰਭ ਆਪ ਲਈਏ ਸਮਾਏ ਸਹਿਜ ਸੁਭਾਈ ਭਗਤ ਕਾਰਜ ਸਾਰਿਆ ਆਨੰਦ ਹਰ ਜਸ ਮਹਾ ਮੰਗਲ ਸਰਬ ਦੁਖ ਵਿਸਾਰਿਆ ਚਮਤਕਾਰ ਪ੍ਰਗਾਸ ਦਹਿ ਦਿਸ ਏਕ ਤਹ ਦ੍ਰਿਸ਼ਟਾਇਆ ਨਾਨਕ ਪਇੰਮ ਪੈ ਚਰਨ ਜੰਪੈ ਭਗਤ ਵਛਲ ਹਰ ਬਿਰਦ ਆਪ ਬਨਾਇਆ ਹਾਸਾ ਮਹੱਲਾ ਪੰਜਵਾਂ ਠਿਰ ਸੰਤਨ ਸੁਹਾਗ ਮਰੈ ਨਾ ਜਾਵੇ ਜਾਂ ਕੈ ਗ੍ਰਹਿ ਹਰ ਨਾ ਹੋ ਸੋ ਸਦ ਹੀਰਾਵੇ ਅਵਨਾਸੀ ਅਵਘਤ ਸੋ ਪ੍ਰਭ ਸਦਾ ਨਵ ਤਨ ਨਿਰਮਲਾ ਨਹਿ ਦੂਰ ਸਦਾ ਹਧੂਰ ਠਾਕੁਰ ਦਹਿ ਦਿਸ ਪੂਰਨ ਸਦ ਸਦਾ ਪ੍ਰਾਨ ਪਤ ਗਤ ਮਤ ਜਾਤੇ ਪ੍ਰਿਆ ਪ੍ਰੀਤ ਪ੍ਰੀਤਮ ਭਾਵੈ ਨਾਨਕ ਵਖਾਣੈ ਗੁਰਬਚਨ ਜਾਣੈ ਫਿਰ ਸੰਤਨ ਸੁਹਾਗ ਮਰੈ ਨਾ ਜਾਵੇ ਜਾ ਕੋ ਰਾਮ ਪਤਾਰ ਤਾਂ ਕੈ ਅਨਦ ਘਣਾ ਸੁਖਵੰਤੀ ਸਾਨਾਰ ਸੋਭਾ ਪੂਰਬਣਾ ਮਾਨ ਮਹਤ ਕਲਿਆਣ ਹਰ ਜਸ ਸੰਗ ਸੁਰਜਨ ਸੋ ਪ੍ਰਭ ਸਰਬ ਸਿੱਧ ਨਵ ਨਿਦ ਤਿਤ ਗ੍ਰਹਿ ਨਹੀਂ ਉਨਾ ਸਭ ਕਛੂ ਮਧ ਰਬਾਣੀ ਪ੍ਰਹਿਮਾਨੀ ਠਿਰ ਸੁਹਾਗਤਾ ਕਾਬਣ ਨਾਨਕ ਵਖਾਣੇ ਗੁਰਬਚਨ ਜਾਣੇ ਜਾਂ ਕੋ ਰਾਮ ਪਧਾਰ ਤਾ ਕੈ ਅਨੰਦ ਘਣਾ ਆਉ ਸਖੀ ਸੰਤ ਪਾਸ ਸੇਵਾ ਲਾਗੀ ਐ ਪੀਸੋ ਚਰਨ ਪਖਾਰ ਆਪ ਤਿਆਗੀ ਐ ਤਾਜ ਆਪ ਮਿਟੈ ਸੰਤਾਪ ਆਪ ਨਹਿ ਜਣਾਈ ਐ ਸਰਨ ਗਿਹੀ ਜੈ ਮਾਨ ਲੀਜੈ ਕਰੇ ਸੋ ਸੁਖ ਪਾਈਐ ਕਰ ਦਾਸ ਦਾਸੀ ਤਜ ਉਦਾਸੀ ਕਰ ਜੋੜ ਦਿਨ ਰੈਣ ਜਾਗੀਐ ਨਾਨਕ ਵਖਾਣ ਗੁਰਬਚਨ ਜਾਣ ਆਉ ਸਖੀ ਸੰਤ ਪਾਸ ਸੇਵਾ ਲਾਗੀਐ ਜਾਂ ਕੈ ਮਸਤਕ ਭਾਗ ਸੇ ਸੇਵਾ ਲਾਇਆ ਤਾਂ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ ਸਾਧ ਸੰਗ ਹਰ ਕੈ ਰੰਗ ਗੋਬਿੰਦ ਸਿਮਰਨ ਲਾਗਿਆ ਪਰਮ ਮੋਹ ਵਿਕਾਰ ਦੂਜਾ ਸਗਲ ਤਿਨਹਿ ਤਿਆਗਿਆ ਮਨ ਸ਼ਾਂਤ ਸਹਿਜ ਸੁਭਾਉ ਬੂਠਾ ਆਨੰਦ ਮੰਗਲ ਗੁਣ ਗਾਇਆ ਨਾਨਕ ਵਖਾਣ ਗੁਰਬਚਨ ਜਾਣੈ ਜਾ ਕੈ ਮਸਤਕ ਭਾਗ ਸੇ ਸੇਵਾਲਾ ਆਸਾ ਮਹੱਲਾ 5